ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨ ਬਈ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ। ਤੇ ਸਿੰਘ ਡੇਅਰੀ ਫਾਰਮ ਚੋਂ ਬਈ ਆਪਾਂ ਜਿਹੜੀ ਵੀਡੀਓ ਆ ਕਵਰ ਕਰਨ ਜਾ ਰਹੇ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਹੈ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ, ਵਧੀਆ ਗੱਲ ਹੈ ਜੀ। ਕਿਵੇਂ ਚੱਲਦਾ ਕੰਮ?
ਕੰਮ ਸੋਹਣਾ ਚੱਲਦਾ, ਕਿਰਪਾ ਵਾਹਿਗੁਰੂ ਦੀ।
ਵਧੀਆ ਚੱਲੀ ਜਾਂਦਾ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਹਾਂ, ਆਪਣੀ ਵੀਡੀਓ ਦੇ ਤਾਂ ਰਿਜ਼ਲਟ ਫੁੱਲ ਹੀ ਹੁੰਦੇ ਆ, ਤੈਨੂੰ ਪਤਾ ਹੀ ਆ, ਆਪਣਾ ਰੂਟੀਨ ਤੇ ਵੀਡੀਓ ਪੈਂਦੀਆਂ ਨੇ।
ਸਹੀ ਗੱਲ ਆ, ਮਾਲ ਵੀ ਸਾਫ਼ ਹੁੰਦਾ ਹਨਾ, ਮੁੱਲ ਜਾਇਜ਼ ਆ, ਮਾਲ ਸਾਫ਼ ਹੁੰਦਾ।
ਹਾਂ, ਮਾਲ ਸਾਫ਼ ਹੁੰਦਾ, ਬਾਕੀ ਭਾਈ ਅਗਲੇ ਦੀ ਸਮਝ ਤੇ ਹੈ।
ਸਹੀ ਗੱਲ ਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਪੈ ਜਾਂਦਾ ਭਗਤੇ ਵਾਲੇ ਪਾਸੇ ਤੋਂ, ਤੇ ਬਰਨਾਲੇ ਸਾਈਡ ਤੋਂ ਆਪਾਂ ਨੂੰ ਸਹਿਣਾ ਨੇੜੇ ਪੈ ਜਾਂਦਾ, ਤੇ ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ।
ਨੇੜੇ ਪਿੰਡ ਬਾਈ। ਠੀਕ ਹੈ ਜੀ। ਮੋਬਾਈਲ ਨੰਬਰ ਬੋਲ ਦਿਓ।
99154 66734।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇਖਦੇ ਆ ਟੌਪ ਕਲਾਸ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਆ, ਇਹਨੂੰ ਦੂਜਾ ਦਿਨ ਆ ਮੰਨ ਲਓ ਸੂਈ ਨੂੰ।
ਕਦੋਂ ਸੂਈ ਆ ਭਰਾ? ਦੂਜਾ ਦਿਨ।
ਹਾਂ, ਪੂਰਾ ਸਾਫ ਸੁਥਰੀ, ਠੰਡੀ ਸੀਲ,
ਆਰਡਰ ਦੇਖੋ ਕਮਾਲ ਦਾ, ਕੁਆਲਿਟੀ ਦੇਖੋ ਲੇਵੇ ਦੀ ਕਮਾਲ ਦੀ, ਢਿੱਲਾਂ ਦੇਖੋ, ਸ਼ਾਮ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਲੈ ਇੱਕ ਨੰਬਰ, ਇੱਕ ਨੰਬਰ,
ਚਵਾਈ ਚੂਈ ਕਿਵੇਂ ਆ? ਠੰਡੀ ਦੇਖੋ ਲੈ, ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਚੋਣ ਚਵਾ ਇੱਕ ਨੰਬਰ ਵਾਲਾ, ਬੜਾ ਚੰਗਾ ਚੋਣ ਲੱਗਿਆ ਹਨਾ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਹਲਾ ਚੰਗਾ, ਬੜਾ ਚੰਗਾ।
ਬੱਚਾ ਕੀ ਹੈ ਮਗਰ?
ਬੱਚਾ ਬੱਸਾ ਮਗਰ।
ਬੱਚਾ ਦੇ ਠੀਕ ਆ, ਓਕੇ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਜੇਰ ਜੂ ਸਭ ਕੁਛ ਓਕੇ ਆ। ਹਾਂ
ਤੇ ਨਾੜਾਂ ਦੇਖੋ ਲੇਵੇ ਤੇ, ਕੱਲੀ ਕੱਲੀ ਨਾੜ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨ ਚੋਲਾ, ਆ ਵੀ ਕੋਈ ਚੱਕਰ ਨਹੀਂ।
ਹਾਂ ਹਾਂ, ਠੰਡੀ ਆ।
ਫੇਸ ਬੜਾ ਚੰਗਾ, ਫੁੱਲ ਬਰੀਡ ਆ।
ਬਾਕੀ ਆ ਦਿਖਾਈ ਦਿੱਤਾ ਤੈਨੂੰ, ਇੰਨਾ ਕੁ ਤਾਂ ਮਾੜਾ ਮੋਟਾ ਪਸ਼ੂ ਔਲ ਮਾੜੀ ਮੋਟੀ ਹਲੇ ਤਾਜ਼ਾ ਕਰਕੇ ਕਰ ਜਾਂਦਾ।
ਸਹੀ ਗੱਲ, ਚਾਰ ਚਾਰ ਉਂਗਲਾਂ ਦਾ ਕੰਨ ਲੱਗਿਆ, ਫੁੱਲ ਬਰੀਡ ਆ ਬਾਈ ਬੈੜ।
ਹਾਂ, ਐ ਨਹੀਂ ਵੀ ਜਾਂ ਲੱਤ ਮਾਰੂ ਜਾਂ ਬਾਲਟੀ 'ਚ ਪੈਰ ਧਰ ਲੂ।
ਤੇ ਤੋਰਾ ਦੇ।
ਬਾਕੀ ਗੱਲ ਹੋਰ ਹੈ ਵੀ ਸਟਾਰਟਿੰਗ ਇੰਨੀ ਸੋਹਣੀ ਹੈ, ਅੱਜ 14 ਕਿਲੋ ਬੌਲੀ ਹੂੰ।
ਠੀਕ ਆ।
ਹਾਂ
14 ਲੀਟਰ ਬੌਲੇ ਤੋਂ ਜਿਹੜੀ ਕਰਮ ਵਾਲੀ ਸਟਾਰਟ ਹੋਈ ਆ ਬਈ, ਸਟਾਰਟਿੰਗ ਬਹੁਤ ਚੰਗੀ ਆ ਦੁੱਧ ਵਾਕਈ ਚ।
ਹਾਂ, 18 ਕਿਲੋ ਦੁੱਧ ਪਾ ਦੂਗੀ ਵੱਛੀ ਆਰਾਮਦਾਰੀ ਨਾਲ।
ਓਕੇ।
ਹਾਂ,
ਲੇਵਾ ਕਮਾਲ ਦਾ, ਫੁੱਲ ਬਰੀਡ, ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ, ਫੁੱਲ ਫੈਂਟ ਆਊ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਮੌਸਮ ਕਿਹੋ ਜਿਹਾ ਮਰਜ਼ੀ ਆ ਬਈ।
ਬਸ ਬਾਕੀ ਫੀਟਿੰਗ ਦਾ ਆਰਡਰ ਵਿਖਾ, ਆਰਡਰ ਵਿਖਾ ਦੇ।
ਫੀਟਿੰਗ ਵਾਲਾ ਲੇਵਾ ਲੈ, ਲੇਵੇ ਦੀ ਕੁਆਲਿਟੀ ਦੇਖੋ ਕਮਾਲ ਦੀ ਆ।
ਨਾ ਪੁੱਤ,
ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੇ ਨੇ, ਥੋੜਾ ਕੈਮਰੇ ਤੋਂ ਜਗਦੀ ਆ।
ਜੱਕਦੀ ਆ ਮਾੜਾ ਜਿਹਾ।
ਤੇ ਕੀ ਮੁੱਲ ਆ ਬਈ ਜਾਇਜ਼?
ਮੁੱਲ ਬਸ ਇਹਦਾ 63,000 ਰੁਪਏ ਚ ਮਾਨਤਾਨ ਕਰ ਦਾਂਗੇ ਆਪਾਂ, ਕੋਈ 70 75 ਥੋੜੀ ਮੰਗਣਾ।
63,000 ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ, ਮੁੱਲ ਜਮਾ ਜਾਇਜ਼ ਆ।
ਹਾਂ,
ਬੈੜ ਬਹੁਤ ਚੰਗੀ ਆ, ਸੂਈ ਸਵਾਈ ਆ ਬਾਈ। ਤੇ ਥਣ ਲੇਵਾ ਕਮਾਲ ਆ, ਚਵਾਈ ਓਕੇ, ਠੰਡੀ ਆ ਬਾਈ ਨੇ ਧਾਰਾਂ ਮਾਰੀਆਂ, ਫੁੱਲ ਓਕੇ ਚਵਾਈ ਆ।
ਆਇਆ ਪੁੱਤ।
ਕਿਉਂ ਬਰੀਡ ਬਹੁਤ ਚੰਗੀ ਹੈ, ਇਹ ਕਲਰ ਦੀ ਮੰਗ ਵੀ ਫੁੱਲ ਆ, ਮਿਲਦੀ ਬਹੁਤ ਘੱਟ ਆ,
ਕੂਨੀ ਕਾਨੀ ਦਾ ਬਾਹਲੀ ਆ, ਕੂਨੀ ਕਾਨੀ ਦਾ ਤਾਂ ਅੰਤ ਨਹੀਂ ਕੋਈ।
ਠੀਕ ਆ ਬਾਈ।
ਮਾੜਾ ਮੋਟਾ ਦਾ ਹੁਣ ਤੈਨੂੰ ਪਤਾ ਫਿਰ ਔਲ ਫੌਲ ਪਸ਼ੂ ਤਾਜ਼ਾ ਸੂਆ ਕਰਨ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਹਾਂ।
ਠੀਕ ਆ। ਮਗਰ ਮੂਹਰਲਾ ਲੇਵਾ ਦੇਖੋ, ਮੂਹਰੋਂ ਲੇਵਾ ਦੇਖੋ, ਗਿੱਠ ਲੇਵਾ ਕਰਮ ਵਾਲੀ ਮੂਹਰ ਨੂੰ ਤਿਆਰ ਕਰੀ ਬੈਠੀ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਠੰਡੀ ਸੀਲ ਫੁੱਲ ਆ।
ਹਲੇ ਤੜਕੇ 7:30 ਦੀਆਂ ਸਾਫ਼ ਕਰੀਆਂ ਵਾ, ਟਾਈਮ ਕੀ ਹੋਇਆ? 2 ਵਜੇ ਆ।
ਕੁਛ ਵੀ ਨਹੀਂ ਹੋਇਆ, ਟਾਈਮ ਦਿਖਾ ਹੀ ਦਿੰਨੇ ਆਪਾਂ ਬਈ। ਹਾਂ, 2:12 ਮਿੰਟ ਹੋ ਗਏ। ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਈ ਸੂਈ ਆ।
ਕਦੋਂ ਸੂਈ ਆ?
ਮੂੰਹੋਂ ਦੋ ਦੰਦ ਆ। ਇਹਨੂੰ ਮੰਨ ਲਓ ਵੀ ਅੱਜ ਤੀਜਾ ਕਹਿ ਲਓ, ਦਿਨ ਦੂਜਾ ਕਹਿ ਲਓ।
ਠੀਕ ਆ ਬਾਈ।
ਤੇ ਇਹਦੇ ਥੱਲੇ ਪੂਰਾ ਕਿ ਦੇਖ, ਜਿੰਨੀ ਕੁ ਦੇਖਦੀ ਆ, ਫਿੱਕੀ ਆ ਵੱਛੀ। ਇੱਕ ਤਾਂ ਸੂਆ ਮੰਨਿਆ ਵਾ, ਇੱਕ ਝੜੀ ਝੁੜੀ ਆ ਗਈ, ਹੌਲੀ ਜ਼ਰੂਰ ਹੈ।
ਠੀਕ ਹੈ।
ਪਰ ਸੱਚ ਨਹੀਂ ਹੋਣਾ ਕਿਸੇ ਨੂੰ, ਜਿੰਨਾ ਇਹਦਾ ਵਜੂਦ ਆ ਉਨਾ ਹੀ ਦੁੱਧ ਦੇ ਦੂ ਵੱਛੀ।
ਅੱਛਾ।
20-21 ਕਿਲੋ ਦੁੱਧ ਖੁੱਲ੍ਹਾ ਪਾ ਦੂ। ਹੁਣ ਬੰਦਾ 16 ਤੇ 17 ਕਿਲੋ ਬੌਲੀ ਆ, ਨੈਟ ਹੈ।
ਨੈਟ ਆ।
ਹਾਂ।
ਵਾਲੀ, ਠੀਕ ਆ। ਬੱਚਾ
ਕੂਨੀ ਕਾਨੀ ਦਾ ਅੰਤ, ਵੱਛੀ ਆ ਮਗਰ।
ਵੱਛੀ ਵੀ ਚੰਗੀ ਹੈ ਨਾ?
ਹਾਂ, ਵੱਛੀ ਚੰਗੀ ਆ, ਗਰਲੈਂਡੋ ਦੀ ਆ ਵੱਛੀ ਵੀ ਲੈ।
ਕਮਾਲ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਤੇ ਬਾਈ ਕਹਿੰਦਾ ਚੰਗੇ ਬੌਲੇ ਤੇ ਹੁਣ ਸਟਾਰਟ ਆ, 16-17 ਲੀਟਰ ਬੌਲਾ ਜਾਣੀ ਕਿ ਹੁਣ ਹੈਗਾ ਹਨਾ ਬਾਈ?
ਹਾਂ, ਮੋਟਾ ਮੋਟਾ ਚੋਣ ਲੱਗਿਆ ਵੱਛੀ ਦੇ।
ਮੋਟਾ ਮੋਟਾ ਅੰਤ ਕੋਈ ਨਹੀਂ, ਜਿਵੇਂ ਮਰਜ਼ੀ ਪੈ ਜਾ, ਠੰਡੀ ਸੀਲ ਕਰਮ ਵਾਲੀ ਫੁੱਲ ਆ।
ਅੰਤ ਕੋਈ ਨਹੀਂ।
ਤੇ ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਹੁਤ ਚੰਗੀ ਆ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਵਹਿੜ ਆਪ ਕਿਹੜਾ ਮਾੜੀ ਆ, ਦੋ ਦੰਦ ਵੱਛੀ ਆ, ਹਲੇ ਉਮਰ ਕੀ ਆ ਭੋਰਾ।
ਬਈ ਵਹਿੜ ਆਈਆਂ ਦੰਦਾਂ 'ਚ ਵਹਿੜ ਆ, ਬਰੀਕੀ 'ਚ ਫੁੱਲ ਆ, ਬਰੀਡ ਵਾਲੀ ਵਹਿੜ ਆ।
ਜਦੋਂ ਐਸੇ ਵੱਛੀ ਨੇ ਕੁੱਖ ਕੱਖ ਚੱਕ ਲਈ, ਸੂਆ ਚੱਕ ਗਈ, ਤੂੰ ਵੱਛੀ ਦੁੰਬੇ ਵਰਗੀ ਲੱਗੂ।
ਸਹੀ ਗੱਲ ਆ। ਬਾਕੀ ਬਾਈ ਅਗਲੀ ਵਾਰ ਨੂੰ 2 ਰੁਪਏ ਨਾਲ ਲਾਊਗੀ ਕਿ ਨਹੀਂ?
ਬਸ ਅਗਲੀ ਵਾਰ ਨੂੰ ਵੱਛੀ 1.5 ਰੁਪਈਆਂ ਦੀ ਹੋ ਜੂ।
1.5 ਰੁਪਈਆਂ ਦੀ ਹੋ ਜੂ, ਸਹੀ ਗੱਲ ਆ ਬਾਈ।
ਮੈਂ ਤਾਂ ਆਪੇ ਵੱਛੀ ਦਾ ਹੈਰਾਨ ਮੰਨ ਗਿਆ ਵੀ ਵੱਡੀਆਂ ਵੱਡੀਆਂ ਵਹਿੜਾਂ ਨਹੀਂ ਦੁੱਧ ਐ ਕੱਢਦੀਆਂ ਜਿਵੇਂ ਇਹਨੇ ਸਟਾਰਟਿੰਗ ਤੋਂ ਚੱਲੀ ਆ ਵੱਛੀ।
ਠੀਕ ਆ।
ਹਾਂ।
ਕੁਆਲਿਟੀ ਬਾਈ ਕਹਿੰਦਾ ਇੰਨੀ ਕੁ ਚੰਗੀ ਆ ਵੀ ਦੁੱਧ ਨੂੰ ਇੰਨੀ ਕੁ ਖਰੀ ਨਿਕਲੀ ਆ ਨਾ ਵੀ ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੀ ਹੋਈ ਆ।
ਕਹਿਣ ਦੀ ਗੱਲ ਨਹੀਂ, ਚੋਣ ਦੀ ਆ। ਹੁਣ ਇਹ ਕਿਹੜਾ ਗੱਭਣ ਆ ਵੀ ਆਪਾਂ ਕੋਈ ਝੂਠ ਮਾਰਦਾ।
ਹਾਂਜੀ ਹਾਂਜੀ ਹਾਂਜੀ।
ਸੋਨੇ ਆ ਤੁਹਾਡਾ।
ਹਾਂ, ਇਹ ਤਾਂ ਚੋ ਹੀ ਲੈਣੀ ਅਗਲੇ ਨੇ ਆ ਕੇ ਬਈ ਆਪਦੀ, ਆ ਕੇ ਜਦੋਂ ਬਾਲਟੀ ਧਰੀ ਉਹਦੀ ਪਤਾ ਲੱਗ
ਬਸ ਗੱਲ ਤਾਂ ਆਹ, ਅਗਲਾ ਲੀਟਰ ਪਾ ਲੈਂਦਾ।
ਸਹੀ ਗੱਲ ਆ। ਤੇ ਮੁੱਲ ਕੀ ਹੈ ਜੀ ਜਾਇਜ਼ ਇਹਦਾ?
ਇਹਦਾ ਜਾਇਜ਼ ਬਸ ਆਪਾਂ 65,000 ਚੋਂ ਕਰ ਦਾਂਗੇ ਛੋਟ ਸੱਪਾ।
ਠੀਕ ਆ।
ਕੋਈ 70 75 ਨਹੀਂ।
ਵੈੜ ਦੇ ਹਿਸਾਬ ਨਾਲ ਜਾਇਜ਼ ਆ, 65,000 ਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਵੈੜ ਖੈਰ ਸੱਚੀ ਹੀ ਚੰਗੀ ਆ ਬਈ, ਤੋਰਾ ਇੱਕ ਨੰਬਰ,
ਤੋਕੜਾਂ ਵੱਛੀਆਂ ਦਾ। ਬਾਕੀ ਤੂੰ ਐਂ ਦੇਖ, ਲੇਵੇ ਦੀ ਫਿਟਿੰਗ ਦੇਖ ਵੱਛੀ ਦੀ।
ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ ਕਰਮ ਵਾਲੀ ਦੀ।
ਐ ਇੱਕੋ ਜੀ ਚਾਰ
ਸਹੀ ਗੱਲ ਆ, ਚਾਰ ਚੁਫੇਰੇ ਤੋਂ ਇੱਕੋ ਜਿਹਾ ਲੇਵਾ ਲੈ, ਫਾੜੀ ਵਾਲਾ ਅਡਰ। ਬਾਕੀ ਟਾਈਮ ਦੇ ਹਿਸਾਬ ਨਾਲ ਜੱਜਮੈਂਟ ਕਰਿਓ, ਸ਼ਾਮ ਤੱਕ ਦੇਖੋ ਲੇਵਾ। ਬੰਦ ਬਈ। ਲੈ ਬਾਈ, ਅੱਗੇ 3 ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਹੈ।
ਕਦੋਂ ਸੂਈ ਹੈ ਭਰਾ?
ਇਹ ਮੰਨ ਲਾ ਵੀ ਹੈਗੀ ਆ 1.25 ਮਹੀਨੇ ਦੀ ਸੂਈ ਆ, ਵੱਛੀ ਮੂਹਰੇ ਇਹਦੀ।
1.25 ਮਹੀਨੇ ਦੀ, ਬੱਚਾ ਮਗਰ ਵੱਛੀ, ਵੱਛੀ ਵੀ ਤਿਆਰ ਹੋਈ ਪਈ ਹੈ।
ਵੱਛੀ ਵੀ ਬਸ ਬਣ ਗਈ ਵੈੜ ਲੈ।
ਕੂਨੀ ਕਾਨੀ ਦਾ ਇਹਦਾ ਵੀ ਅੰਤ ਨਹੀਂ।
ਤੇ ਠੰਡੀ ਫੁੱਲ ਆ, ਜਿਵੇਂ ਮਰਜ਼ੀ ਬਹਿ ਜਾ, ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ, ਕਹਿਣਾ ਕੁਛ ਨਹੀਂ।
ਲੈ
ਥਣ ਦੇਖੋ ਤੁਸੀਂ, ਜਮਾਂ ਹੀ ਮੱਝ ਨਾਲ ਦਾ ਥਣ ਲੱਗਿਆ ਪੂਰੀ ਬਿੱਥੀ ਤੇ ਕੱਲਾ ਕੱਲਾ ਥਣ।
ਪੂਰਾ ਚੰਗਾ,
ਮੈਂ ਕਹਿੰਦਾ ਚਵਾਈ ਵੀ ਚੰਗੀ ਹੋਊ ਫਿਰ।
ਪੂਰੀ ਚੰਗੀ ਚੁਆਈ, ਚੁਆਈ ਦਾ ਤਾਂ ਅੰਤ ਕੋਈ ਨਹੀਂ, ਡਾਂਗ ਵਰਗੀ ਧਾਰ ਹੈ।
ਠੀਕ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਦੁੱਧ ਆ ਜੀ ਹੁਣ?
ਦੁੱਧ ਦੇਖ, ਮੇਰੀ ਗੱਲ ਸੁਣ ਵੀ ਜਿਹੜਾ ਚੋ ਲੈਣਾ ਅਗਲੇ ਨੇ ਸਾਹਮਣੇ ਆਉਣਾ, 20 ਲੀਟਰ ਅਗਲਾ ਚੋ ਲੇ ਹੁਣ।
ਚੱਕ ਬਾਈ, 20 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦੂੰਗਾ, ਕਹਿਣ ਵਾਲਾ ਨਹੀਂ ਗਾ।
ਹਾਂ ਹਾਂ,
ਠੀਕ ਆ ਕਿ ਨਹੀਂ? ਪਛਾਂ ਤੋਂ ਵੀ ਅਡਰ ਦੇਖੋ ਕਮਾਲ ਦਾ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਭਲੀ ਵੀ ਆ, ਫੁੱਲ ਕੱਦ ਆ, ਸੂਈ ਸਵਾਈ ਆ, 1.5 ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ। ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ, ਨਾਲ ਹੀ ਤਿਆਰ ਹੋ ਜਾਣਾ ਥੋੜੇ ਟਾਈਮ 'ਚ ਹੀ।
ਬੱਚੀ ਪੂਰੀ ਵਧੀਆ ਵੀ। ਬੱਚੀ ਦਾ ਹੁਣ ਕੱਲੀ ਫੀਡ ਤੇ ਤਿਆਰ ਹੋ ਜਾਣੀ ਆ, ਦੁੱਧ ਵੀ ਬੰਦ ਕਰਦੇ ਬੱਚੀ ਦਾ ਚ।
ਦੁੱਧ ਵੀ ਬੰਦ ਹੋ ਜਾਣਾ ਵੱਛੀ ਦਾ, ਉਹ ਵੀ ਖਰਚਾ ਘਟ ਜਾਣਾ ਕਿ ਨਹੀਂ?
ਹਾਂ ਹਾਂ, ਦੁੱਧ ਤਾਂ ਤੈਨੂੰ ਹੋਰ ਦੱਸਦਾ, ਇਹ ਝੜੀ ਜੀ ਆਪਣੇ ਕੋਲੇ ਮਾਲ ਵੱਧਦਾ, ਜੇ ਵਧੀਆ ਸਾਂਭੀ ਕਿਸੇ ਨੇ ਲੇਟੀ ਲੂਟੀ ਪਾਉਣ ਲੱਗਿਆ, 24 ਕਿਲੋ ਹੁਣ ਵੀ ਬੈਠ ਦੇਊ, ਵਧਣਾ ਦੁੱਧ ਬੈਠ ਨੇ।
ਤੋਰਾ ਦੇਖ। ਸਹੀ ਗੱਲ ਆ ਬਾਈ। ਬਾਕੀ ਪਲੀ ਵੀ ਫੁੱਲ ਆ, ਪੱਧਰ ਆ, ਚਮਕ ਵਾਲੀ ਆ, ਰੰਗ ਰੂਪ ਵਾਲੀ ਵਹਿੜ ਆ, ਫੁੱਲ ਬਰੀਡ ਵਾਲੀ ਆ।
ਹਾਂ, ਇੱਕ ਚੀਜ਼ ਹੋਰ ਹੈ ਵੀ ਦੁੱਧ ਮੰਗਾਂ ਵਰਗਾ ਹੀ ਹੈ, ਚਿੱਟਾ ਐਨ ਵੀ ਪੀਲਾ ਆ।
ਠੀਕ ਆ, ਫੈਂਟ ਵਾਲਾ ਦੁੱਧ ਆ।
ਹਾਂ, ਫੈਟ ਵਾਲਾ ਦੁੱਧ ਆ।
ਸਹੀ ਆ ਬਾਈ। ਤੇ ਦੁੱਧ ਹੈ ਵੀ 20 ਲੀਟਰ ਆ ਬਾਈ ਕਹਿੰਦਾ ਚੋਣ ਵਾਲਾ, ਕੋਈ ਐ ਨਹੀਂ ਸੱਜਰੀ ਮੰਨ ਬਾਈ, ਤੋਕੜ ਵੀ ਨਾ ਮੰਨ ਫਿਰ ਇਹਨੂੰ, ਹਨਾ।
ਹਾਂ, ਇੰਨੇ ਕੁ ਦੀ ਸੂਈ ਦਾ 45 ਦਿਨਾਂ ਤੱਕ ਦਾ ਗਾਂ ਦੁੱਧ ਵੱਧਦੀ ਹੈ।
ਸਹੀ ਗੱਲ ਆ ਬਾਈ। ਮੁੱਲ ਕੀ ਆ ਇਹਦਾ? ਜਾਇਜ਼ ਆ।
ਮੁੱਲ ਵਾਸੇ ਦਾ 68,000 ਰੁਪਏ ਜਾਇਜ਼।
ਠੀਕ ਆ ਬਾਈ, 68,000 ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਪੂਰੀ ਪਲੀ ਵੀ ਵਹਿੜ ਆ ਬਾਈ, ਥਣ ਲੇਵੇ ਦੀ ਸਾਫ ਸੁਥਰੀ ਆ, ਦੁੱਧ ਵੀ ਚੋਣ ਵਾਲਾ ਨੈਟ ਹੁਣ ਤਿਆਰ ਆ, ਕਹਿਣ ਵਾਲਾ ਨਹੀਂ। ਇੱਕ ਤਾਂ ਬਾਈ ਕਹਿੰਦਾ ਕਹਿ ਦਿੰਦਾ ਬਾਈ ਦੀ ਖਾਸੀਅਤ ਆ ਬਾਈ, ਜਿੰਨਾ ਦੁੱਧ ਕਹਿ ਦੇ ਓਨਾ ਚਵਾ ਕੇ ਵੀ ਦੇ ਦਿੰਦਾ, ਕੋਈ ਚੱਕਰ ਨਹੀਂਗਾ।
ਚੋ ਚੋ ਲੈ ਜਾਂਦੇ ਆ ਬੰਦੇ।
ਹਾਂਜੀ ਹਾਂਜੀ। ਅੱਗੇ 4 ਨੰਬਰ ਜੀ, ਕਿਹੜਾ ਸੂਆ ਸੂਈ ਹੈ,
ਇਹ ਵੀ ਦੂਜਾ ਸੂਆ, ਇਹਨੂੰ 12 ਦਿਨ ਹੋ ਗਏ ਸੂਏ ਨੇ, ਇਹਦੇ ਮਗਰ ਬੱਚਾ।
ਕਦੋਂ ਸੂਈ ਹੈ ਬਾਈ? ਬੱਚਾ।
ਇਹਦੇ ਥੱਲੇ ਵੀ ਐ ਮੰਨ ਲਓ ਵੀ ਹੱਥੀ ਚੋਲੋ, ਅਸੀਂ ਤਾਂ ਮਸ਼ੀਨ ਵੀ ਲਾ ਲੈਂਦੇ, ਹੱਥੀਂ ਵੀ ਚੋ ਲੈਂਦੇ ਆ। ਇਹਦੇ ਥੱਲੇ ਵੀ ਅੱਜ 20 ਕਿਲੋ ਦੁੱਧ ਲੈ, ਇਹੋ ਜਿਹਾ ਥਣ ਲੱਗਾ ਦੇ,
20 ਲੀਟਰ ਦੁੱਧ ਜਿਹੜਾ ਚੋਣ ਵਾਲਾ ਤਿਆਰ ਆ। ਬਾਈ ਕਹਿੰਦਾ ਹੱਥੀਂ ਵੀ ਚੋ ਲੈਂਦੇ ਆ, ਮਸ਼ੀਨ ਨਾਲ ਵੀ ਚੋ ਲੈਂਦੇ ਆ, ਕੋਈ ਚੱਕਰ ਨਹੀਂ। ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ, ਕੁਆਲਿਟੀ ਦੇਖੋ ਲੇਵੇ ਦੀ, ਨਾੜਾਂ ਦੇਖੋ ਬਾਈ, ਹਜੇ ਦਿਨ ਥੋੜੀ ਹੋਏ ਆ, ਦੁੱਧ ਵੱਧ ਜੂਗੀ ਤੇ ਬਰੀਡ ਫੁੱਲ ਆ। ਨਾੜਾਂ ਦੇਖੋ ਲੈ, ਕੱਲ
ਦੁੱਧ 25-26 ਕਿਲੋ ਆਰਾਮ ਨਾਲ ਪਾ ਦੂਗਾ।
ਕੱਲਾ ਕੱਲਾ ਥਣ, ਪੂਰੀ ਬਿੱਥੀ ਦੇ ਥਣ, ਗੁਲਾਬੀ ਥਣ, ਸੂਈ ਸਵਾਈ ਆ, ਦੁੱਧ ਜਿਹੜਾ ਹੁਣ ਚੋਣ ਵਾਲਾ ਤਿਆਰ ਹੈਗਾ।
ਬਾਕੀ ਗੋਲ ਵਹਿੜ ਹੈ, ਕਿਹੜਾ ਕੋਈ
ਹਾਂ, ਗੋਲ ਵਹਿੜ ਆ, ਪਲੀ ਵੀ ਵਹਿੜ ਆ, ਬਰੀਡ ਵਾਲੀ ਆ, ਜਾਤ ਵਾਲੀ ਆ, ਤੋਰਾ ਇੱਕ ਨੰਬਰ।
ਪੈਸੇ ਭਰਦੇ ਲਾਂਭੇ ਵਾਲੀ ਚੀਜ਼ ਨਹੀਂ।
ਤੋਰਾ ਦੇਖ, ਚੌੜੀ ਹੋ ਹੋ ਤੁਰਦੀ ਆ, ਲੇਵਾ ਕਮਾਲ ਦਾ, ਫਿਟਿੰਗ ਵਾਲਾ ਲੇਵਾ ਬਾਈ। ਤੇ ਮੁੱਲ ਕੀ ਆ, ਜਾਇਜ਼ ਆ ਬਾਈ ਇਹਦਾ?
ਮੁੱਲ ਬਸ ਬਾਹਲਾ ਮੂੰਹ ਆਪਾਂ ਇਹਦਾ ਵੀ ਨਹੀਂ ਟਾਲਦੇ, 65,000 ਚ ਛੋਟ ਸੱਪਾ ਕਰ ਦਾਂਗੇ।
ਚੱਕ ਬਾਈ, ਮੁੱਲ ਜਮਾਂ ਹੀ ਬਾਈ ਨੇ ਕੁਛ ਤਾਂ ਮਿਲਾ ਨਵਾਂ ਸਾਲ ਆ ਤੇ ਕੁਛ ਬਾਈ ਨੇ ਊਂ ਹੀ ਰੇਟ ਜਮਾਂ ਹੀ ਜਾਇਜ਼ ਕਰਿਆ।
ਹਾਂ, ਬਾਕੀ ਆਪਣੇ ਡੰਗਰ ਦੁੱਧ ਵਾਲੇ ਹੁੰਦੇ ਆ, ਆਪਾਂ ਲੈਨੇ ਵੀ ਡੰਗਰ 2 ਰੁਪਏ ਭਾਅ ਨਾਲ, ਅਗਲੇ ਨੂੰ ਦਿੰਨੇ ਵੀ 2 ਰੁਪਏ। ਹੁਣ ਆਹੀ ਗਾਂ ਹੈ, ਤੈਨੂੰ ਹੋਰ ਗੱਲ ਦੱਸਦਾ ਨਾ, ਬਾਹਰਲਾ ਗਾਹਕ ਹੋਵੇ 95,000 ਦੀ ਵਹਿੜ ਹੈ, ਕਿਹੜਾ ਦਿੰਦਾ ਇਦੂ ਘੱਟ?
ਸਹੀ ਗੱਲ ਆ। ਸਹੀ ਗੱਲ ਆ ਬਾਈ।
ਨਾਲੇ ਕੋਈ ਦੁੱਧ ਚਵਾ ਕੇ ਦਿਖਾ ਦੇ, ਵੀ ਆਪਣੀ ਗਰੰਟੀ ਹੈ।
ਬਾਈ ਐ ਨਹੀਂ ਹੈਗਾ ਵੀ ਕਹਿ ਤਾ ਬਸ ਵੀ ਦੁੱਧ ਇੰਨਾ ਹੈਗਾ, ਚਵਾ ਵੀ ਦਿੰਦਾ, ਕੋਈ ਚੱਕਰ ਨਹੀਂ ਗਾ ਬਾਈ। ਇਹ ਸੱਚੋਂ ਹੀ ਦੁੱਧ ਇੰਨਾ ਰੈਡੀ ਆ, ਕਿਉਂ ਲੇਵਾ ਕਮਾਲ ਦਾ, ਬਹੁਤ ਸੋਹਣਾ ਲੇਵਾ ਫਿਟਿੰਗ ਵਾਲਾ। ਹਜੇ ਤਾਂ ਬਈ ਚਵਾਈ 'ਚ ਟਾਈਮ ਬਹੁਤ ਪਿਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਤੇ ਮੁੱਲ ਵੀ ਜਮਾਂ ਜਾਇਜ਼ ਆ, ਮਾਨਤਾਨ ਹੋ ਜਾਊਗਾ। ਅੱਗੇ ਬਾਈ ਲਾਸਟ 5 ਨੰਬਰ, ਕਿਹੜਾ ਸੂਆ?
ਇਹ ਪਲੂਣੀ ਸੂੰਦੀ ਆ, ਦੋ ਦੰਦ ਆ ਵੱਛੀ ਮੂੰਹੋਂ।
ਪਲੂਣ ਦੋ ਦੰਦ,
ਹਾਂ, 10 ਜਨਵਰੀ ਨੂੰ ਦਿਨ ਪੂਰੇ ਆ ਵੱਛੀ।
10 ਜਨਵਰੀ ਨੂੰ।
ਹਾਂ, ਵੱਛੀ ਬਣਦੀ ਬੁਣਦੀ ਤੇ ਖੁੱਲਦੀ ਖਲਦੀ ਦੇਖੀ ਵੱਛੀ ਦਾ ਅੰਤ ਕੋਈ ਨਹੀਂ।
ਠੀਕ ਆ ਬਾਈ। ਤੇ 10 ਦਿਨਾਂ ਦੀ ਕੱਚੀ ਆ ਕਰਮ ਵਾਲੀ, ਤੇ ਫੁੱਲ ਕੱਦ, ਫੁੱਲ ਬਰੀਡ, ਲੇਵੇ ਦੀ ਜਿਹੜੀ ਤਿਆਰੀ ਆ ਨਾ ਉਹ ਚੈੱਕ ਕਰੋ, ਕਮਾਲ ਦੀ ਆ।
ਹਾਂ,
ਪਲੀ ਵੀ ਆ, ਚਮਕ ਵਾਲੀ ਵੈੜ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਤਿਆਰੀ ਚ ਹੁਣੀ ਆਉਣਾ ਹੁਣ, ਮਾੜੀ ਜੀ ਝੜੀ ਚੱਕੀ ਗਈ ਗਣੀਆਂ ਗੁਣੀਆਂ ਚ, ਹੁਣ ਵਹਿੜ ਨੇ ਦੇਖੀ ਤੂੰ ਰੰਗ ਕੱਢਣਾ। ਬਰੀਕੀ ਦੇਖ ਵੱਛੀ ਦੀ, ਸੈਨਿਕ ਸੁਨਗ।
ਸਹੀ ਗੱਲ ਆ, ਬਰੀਕੀ ਬਹੁਤ ਆ ਨਾ ਵੈੜ 'ਚ।
ਬਾਕੀ ਐ ਚੌਰਸ ਪਿਆ ਲੇਵਾ, ਕੱਲਾ ਕੱਲਾ ਥਣ ਐ ਰੱਖੂਗੀ ਕੇਲੇ ਵਰਗਾ।
ਕੱਦ ਵੀ ਫੁੱਲ ਆ ਯਾਰ, ਕੋਈ ਛੋਟੀ ਨਹੀਂ।
ਪੂਰਾ ਪੂਰਾ।
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਚਮਕ ਫੁੱਲ ਆ, ਫੁੱਲ ਬਰੀਡ, ਲੇਵਾ ਕਮਾਲ ਦਾ, ਤੋਰਾ ਇੱਕ ਨੰਬਰ। ਕਿਆ ਬਾਤ।
ਉਮਰ ਲਵੀ ਆ ਵੱਛੀ ਦੀ ਬਾਕੀ।
ਮੈਂ ਕਹਿੰਦਾ ਬਈ ਜਿਵੇਂ ਡਿਜ਼ਾਈਨ ਦੇ ਕੇ ਲੇਵਾ ਤਿਆਰ ਕਰਾਇਆ ਹੁੰਦਾ ਨਾ, ਜਮਾਂ ਹੀ ਲੇਵਾ ਉਸ ਫਿਟਿੰਗ ਵਾਲਾ।
ਹਾਂ,
ਕਿਉਂ ਹਜੇ ਤਾਂ ਵੱਛੀ ਦੇ ਬਾਈ ਨੇ ਦੱਸਿਆ 10 ਦਿਨ ਪਏ ਆ, 10 ਦਿਨਾਂ ਨੂੰ ਤਾਂ ਕੋਸ ਦੀ ਕੋਸ ਕਰ ਜੂਗੀ ਵੈੜ। ਲੈ ਬਈ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
2 ਦਿਨ ਉੱਤੇ ਵੀ, 2-4 ਦਿਨ ਉੱਤੇ ਵੀ ਕੱਢੂਗੀ, ਯਾਨੀ ਕਿ 10 ਤਾਂ ਹਲੇ ਨੱਟ ਪਈ ਹੈ ਨਾ।
ਕਿੰਨਾ ਕੁ ਦੁੱਧ ਦੇ?
ਦੁੱਧ ਮੇਰੇ ਜਿੱਥੋਂ ਤੱਕ ਮੇਰਾ ਅੰਦਾਜ਼ਾ ਹੀ 22-23 ਕਿਲੋ ਪਲੂਣ ਹੀ ਦੇਊਗੀ।
ਠੀਕ ਆ।
ਹਾਂ,
22-23 ਲੀਟਰ ਦੁੱਧ ਬਾਈ ਕਹਿੰਦਾ ਪਲੂਣ ਤੋਂ ਸਟਾਰਟ ਹੀ ਹੋਣਾ ਇਹਨੇ ਕਰਮ ਵਾਲੀ ਨੇ। ਫੇਸ ਦੇਖੋ, ਪੂਰੀ ਚਮਕ ਵਾਲੀ ਵਹਿੜ ਆ ਗਈ। ਤੇ ਮੁੱਲ ਕੀ ਹੈ ਜਾਇਜ਼ ਜਿਹਾ?
ਮੁੱਲ ਬਸ ਅੱਜ ਦੀ ਘੜੀ 85,000 ਦੀ ਵਹਿੜ ਦੇ ਦਾਂਗੇ।
85,000 ਦੀ ਬਾਈ ਕਹਿੰਦਾ ਵਹਿੜ ਦੇ ਦਿਆਂਗੇ, ਮੁੱਲ ਜਮਾਂ ਜਾਇਜ਼ ਆ ਬਾਈ।
ਐਵੇਂ ਹੁਣ ਆਪਾਂ ਲੱਖ ਸਵਾ ਲੱਖ ਮੰਗ ਲਈਏ, ਕੋਈ ਫਾਇਦੇ ਵਾਲਾ ਨਹੀਂ।
ਨਹੀਂ ਸਹੀ ਆ ਬਾਈ। ਥਣ ਲੇਵਾ ਇੱਕ ਨੰਬਰ, ਕੱਦ ਬਰੀਡ ਫੁੱਲ, ਚਮਕ ਫੁੱਲ ਪੂਰੀ।
ਬਰੀਕੀ ਦਾ ਬਾਹਲੀ ਆ ਵੱਛੀ ਜੀ, ਬੱਚੀ ਜਿੰਨੀ ਨਿਕਲੂ ਜਮਾਂ ਖਰੀ ਦੀ ਖਰੀ, ਐ ਸੋਨਾ ਨਿਕਲੂ, ਐ ਨਹੀਂ ਵੀ ਕੋਈ ਵੀ ਡੁੱਕਲ ਜੀ ਨਿਕਲ ਜੂ ਬਿਨਾਂ ਦੁੱਧ ਤੋਂ।
ਹਾਂ। ਸੋਹਣਾ ਨਿਕਲੂ ਹਨਾ। ਸਹੀ ਗੱਲ ਆ। ਲੰਮੀ ਲੁੰਮੀ ਵੀ ਬਹੁਤ ਆ, ਕੋਈ ਛੋਟੀ ਨਾ ਮੰਨਿਓ।
ਹਾਂ,
ਫੁੱਲ ਕੱਦ, ਦੰਦਾਂ 'ਚ ਵੈੜ ਕਿ ਨਹੀਂ ਬਾਈ?
ਦੋ ਦੰਦ ਦੀ ਆ ਵੱਛੀ, ਮਹਾ ਲਵੀ ਵੱਛੀ ਆ ਹਲੇ ਤਾਂ, ਹਲੇ ਉਮਰ ਕਿਹੜੀ ਹੈਗੀ, ਇਹ ਜਿਹੀਆਂ ਔਸਰਾਂ ਤੁਰੀਆਂ ਫਿਰਦੀਆਂ।
ਦੋ ਦੰਦ ਦੀ ਆ। ਉਮਰ ਕਿਹੜੀ ਵੈੜ ਬਈ ਇਹ ਵੀ ਚੰਗੀ ਆ, ਪਹਿਲਾ ਸੂਆ, ਦਿਨ ਹਜੇ 10 ਪੈਂਡਿੰਗ ਆ, ਬਣੂ ਬਹੁਤ ਜਿਹੜੇ ਹਿਸਾਬ ਨਾਲ ਤਿਆਰੀ ਆ। ਵੈੜ ਆ ਵੀ ਚੰਗੀ ਆ, ਚੋਣ ਵਾਲਾ ਦੁੱਧ 20 ਲੀਟਰ ਤਿਆਰ ਆ, ਬੱਚਾ ਮਗਰ ਬੱਚਾ, ਭਾਵੇਂ ਅੱਜ ਹੱਥ ਨੇ ਬਾਲਟੀ ਧਰ ਕੇ ਚੋਲਾ ਆ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਦੋ ਡੰਗ ਚਵਾ ਦਿਆਂਗੇ। ਆਹ ਵੈੜ ਥੱਲੇ 20 ਲੀਟਰ ਦੁੱਧ ਤਿਆਰ ਆ, ਬੱਚਾ ਮਗਰ ਬੱਚੀ ਆ, ਬੱਚੀ ਨੇ ਬਾਈ ਛੇ ਤੋਂ ਹੀ ਨਾਲ ਤਿਆਰ ਹੋ ਜਾਣਾ ਕਿ ਨਹੀਂ?
ਬੱਚੀ ਤਾਂ ਮਹਾ ਹੋ ਗਈ ਮਹੀਨੇ ਮੂਹਰਲੀ ਜਨਵਰੀ ਨੂੰ ਅਗਲਾ ਟੀਕਾ ਭਰਾ ਲੇ।
ਸਹੀ ਗੱਲ। ਤੇ ਆਹ ਬੈਡ ਵੀ ਚੰਗੀ ਆ, ਬਰੀਕੀ 'ਚ ਫੁੱਲ ਆ, ਚੰਗੇ ਬੋਲੇ ਤੋਂ ਸਟਾਰਟ ਹੋਈ ਹੈ। ਜਰਸੀ ਬਰੀਡ ਵੀ ਚੰਗੀ ਆ, ਮੌਸਮ ਜਿਹੋ ਜਿਹਾ ਮਰਜ਼ੀ ਆ, ਨਾ ਗਰਮੀ ਮੰਨੇ ਨਾ ਠੰਡ ਮੰਨੇ, ਤੇ ਫੈਂਡ ਆ ਜਿਹੜੀ ਫੁੱਲ ਆਊ ਬਾਈ। ਧੰਨਵਾਦ ਵੀਰੇ।